ਐਗਜ਼ੈਕਟਲੀ ਜਿਹੜਾ ਉਹ ਪਿਆਰ ਮਿਲਿਆ, ਉਸ ਦੇ ਪਿੱਛੇ ਇਹ ਨਹੀਂ ਸੀਗਾ ਕਿ ਉਹ ਸਿਰਫ ਹਵਾਬਾਜ਼ੀ ਨੂੰ ਪਿਆਰ ਮਿਲਿਆ, ਜਿਹੜੇ ਉਸ ਟਾਈਮ ਜਿਹੜੀ ਵੀ ਕੰਟਰੋਵਰਸੀ ਜੋ ਚੱਲ ਰਹੀ ਸੀ, ਬਲਕਿ ਕਰਾਫਟ ਨੂੰ ਪਿਆਰ ਮਿਲਿਆ।
ਜੀ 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 ਜੀ। ਹਾਂਜੀ ਹਾਂਜੀ।
ਇਹ ਕੰਪਲੀਮੈਂਟ ਮਿਲਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਬੰਦਾ ਨਾ ਇੱਦਾਂ ਲੱਗਦਾ ਕਿ ਫੋਕੀਆਂ ਫੜਾਂ ਮਾਰੀ ਜਾਂਦਾ।
ਹੂੰ ਹੂੰ
ਜੇ ਤੁਹਾਡੇ ਅੱਲੇ ਪੱਲੇ ਕੁਛ ਨਹੀਂ ਹੈਗਾ, ਤੁਸੀਂ ਇਕੱਲੀਆਂ ਗੱਲਾਂ ਨਾਲ ਹੀ ਕੰਮ ਚਲਾਈ ਜਾਂਦੇ ਨਾ, ਤਾਂ ਉਹ ਬੰਦਾ ਇੱਕ ਤਾਂ ਬੰਦਾ ਫੋਕਾ ਲੱਗਦਾ, ਇੱਕ ਤੁਸੀਂ ਇੱਦਾਂ ਲੱਗਦਾ ਕਿ ਇਹ ਨੇਤਾ ਨੇਤਾ ਨਹੀਂ ਹੁੰਦੇ ਕਿ ਝੂਠੇ ਵਾਅਦੇ ਕਰ ਜਾਂਦਾ, ਉਹ ਵਾਲੀ ਗੱਲ ਹੋ ਜਾਂਦੀ।
ਹੂੰ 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 ਹੂੰ
ਕਿਉਂਕਿ ਆਪਾਂ ਪਹਿਲਾਂ ਕੰਮ ਕਰਦੇ ਹਾਂ। ਮੈਂ ਉਦੋਂ ਹੀ ਕਹਿੰਦਾ ਮੇਰੀ ਫਿਲਮ ਵਧੀਆ ਜਦੋਂ ਮੈਨੂੰ ਲੱਗੇ ਕਿ ਵਧੀਆ।
ਹੂੰ ਹੂੰ
ਜੇ ਮੈਨੂੰ ਹੀ ਵਧੀਆ ਲੱਗ ਰਹੀ, ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ।
ਹੂੰ
ਸੋ ਮੈਂ ਤੇ ਦਿੱਕਤ ਵੀ ਉੱਥੇ ਆਉਂਦੀ ਕਿ ਜਿੱਦਾਂ ਤੁਸੀਂ ਬਾਜ਼ਾਰੋਂ ਤੁਸੀਂ ਸਪੋਜ਼ ਕਰੋ ਕਿ ਤੁਸੀਂ 1000 ਰੁਪਏ ਦੀ ਕੋਈ ਚੀਜ਼ ਖਰੀਦ ਲਿਆਏ ਅਤੇ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਹੱਥੋਂ ਕੋਈ ਖੋਹ ਕੇ ਲੈ ਜੇ, ਅਤੇ ਤੁਸੀਂ ਕਹੋ ਯਾਰ ਚੱਲ ਕੋਈ ਗੱਲ ਨਹੀਂ।
ਹੂੰ ਹੂੰ ਜੀ,
ਯਾਰ ਜਿਹਨੇ ਜੋੜਿਆ 1200 ਰੁਪਈਆ ਅਤੇ ਉਹਦੇ 1000 ਦੀ ਚੀਜ਼ ਲੈਂਦੀ, ਉਹਦੇ 'ਚੋਂ ਕੋਈ 1000 ਖੋਹ ਕੇ ਲੈ ਜੇ ਤਾਂ ਉਹ ਤਾਂ ਬੰਦਾ ਜਾਊਗਾ ਨਾ ਪਾੜਨ ਤੱਕ ਅਗਲੇ ਨੂੰ।
ਬਿਲਕੁਲ। ਹੂੰ ਹੂੰ
ਉੱਦਾਂ ਹੀ ਜਦੋਂ ਅਸੀਂ ਕੋਈ ਚੀਜ਼ ਮਿਹਨਤ ਕਰਕੇ ਬਣਾਉਂਦੇ ਹਾਂ ਅਤੇ ਯਾਰ ਉਹ ਲੋਕਾਂ ਲਈ ਬਣਾਈ ਆ, ਉਹਨੂੰ ਲੋਕਾਂ ਨੂੰ ਦੇਖ ਲੈਣ ਦਿਓ ਨਾ, ਕਿਉਂ ਵਿੱਚ ਤਕਲੀਫ ਪਾਉਣੀ ਕਿਸੇ ਨੇ।
ਹੂੰ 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 ਬਿਲਕੁਲ।
ਪਰ ਬੜਾ ਸ਼ੁਕਰ ਆ, ਬੜੀ ਕਿਰਪਾ ਪਰਮਾਤਮਾ ਦੀ ਕਿ ਮੈਡਲ ਨੂੰ ਸੁਪਰ ਡੂਪਰ ਹਿੱਟ ਕੀਤਾ, ਫਿਲਮ ਨੂੰ ਲੋਕਾਂ ਨੇ ਪਸੰਦ ਕੀਤੀ ਐਂਡ ਘਰਾਂ 'ਚ ਥੀਏਟਰ ਤੋਂ ਬਾਅਦ ਜਦੋਂ ਘਰਾਂ 'ਚ ਦੇਖੀ ਹੋਰ ਜ਼ਿਆਦਾ ਪਿਆਰ ਮਿਲਿਆ।
ਹੂੰ ਹੂੰ ਹੂੰ
ਹੁਣ ਉਹ ਹਿੰਦੀ 'ਚ ਡੱਬ ਹੋ ਰਹੀ ਆ ਐਂਡ ਫੈਮਿਲੀਜ਼ ਨੇ ਪਿਆਰ ਦਿੱਤਾ।
ਹੂੰ ਹੂੰ ਬਿਲਕੁਲ। ਓ ਵਾਓ।
ਇਸੇ ਕਰਕੇ ਅਸੀਂ ਜੇ ਜੱਟ ਵਿਗੜ ਗਿਆ 'ਚ ਖਾਸ ਕਰਕੇ ਫੈਮਿਲੀ ਦਾ ਖਿਆਲ ਰੱਖਿਆ ਕਿ ਤੁਸੀਂ ਆਪਣੇ ਮਦਰ ਨੂੰ ਲੈ ਕੇ ਜਾਇਓ, ਕਿਉਂਕਿ ਮੈਂ ਮੇਰੇ ਮਦਰ ਨੂੰ ਮੈਂ ਨਾਲ ਲੈ ਕੇ ਜਾਂਦਾ ਹਮੇਸ਼ਾ ਫਿਲਮ ਦੇਖਣ।
ਹੂੰ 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 ਬਿਲਕੁਲ। ਹੂੰ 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 ਹੂੰ।
ਤਾਂ ਮੈਨੂੰ ਉਹਨਾਂ ਨੇ ਪਿਛਲੀ ਫਿਲਮ 'ਚ ਵੀ ਇੱਕ ਦੋ ਗੱਲਾਂ ਦੱਸੀਆਂ ਸੀ, ਮੈਂ ਉਹ ਧਿਆਨ ਰੱਖੀਆਂ ਨੇ ਇਸ ਫਿਲਮ 'ਚ।
ਅੱਛਾ, ਮੰਮੀ ਪੂਰੇ ਕ੍ਰਿਟਿਕ ਨੇ ਫਿਲਮ ਦੇਖੀ, ਅੱਜ ਇਹ ਕੀ ਕੀਤਾ ਇਹ?
ਹਾਂ, ਤੇ ਨਹੀਂ ਨਹੀਂ ਨਹੀਂ, ਇੱਦਾਂ ਨਹੀਂ।
ਹਾਂ।
ਸਾਡੇ ਘਰ ਦੇ ਨਾ ਜਿੱਦਾਂ ਭਾਈ ਬੜੇ ਦੇਸੀ ਪਰਿਵਾਰ ਆ, ਮੈਨੂੰ ਬੜਾ ਮਾਣ ਆ ਆਪਣੇ ਪਰਿਵਾਰ 'ਤੇ।
ਹੂੰ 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 ਹੂੰ
ਐਂਡ ਉਹ ਨਾ ਇੱਦਾਂ ਨਹੀਂ ਗਾ ਕਿ ਕੋਈ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਚਾਅ ਚੜ੍ਹਦਾ, ਉਹਨਾਂ ਨੂੰ ਮੇਰੇ ਕੁੱਟ ਪੈਂਦੀ ਦੇਖ ਕੇ ਵਧੀਆ ਲੱਗਦਾ, ਕਿਸੇ ਮਾਂ ਨੂੰ ਨਹੀਂ ਵਧੀਆ ਲੱਗਦਾ ਹੁੰਦਾ ਕਿ ਫਿਲਮ 'ਚ ਉਹ 'ਚ ਨਾ ਮੈਡਲ 'ਚ ਜੇਲ੍ਹ 'ਚ ਇੱਕ ਸੀਨ ਆ ਅਤੇ ਉਹ ਇਹਦੇ 'ਚ ਵੀ ਹੈਗਾ, ਇਹਦੇ 'ਚ ਵੀ ਹੈਗਾ, ਅਤੇ ਪਰ ਉਹਨਾਂ ਨੂੰ ਪਸੰਦ ਆਊਗਾ।
ਹੂੰ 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 ਹੂੰ। ਅੱਛਾ ਅੱਛਾ
ਉੱਦਾਂ ਦੀ ਸੀਨਾਂ ਤੋਂ ਉਹਨਾਂ ਨੂੰ ਲੱਗਦਾ ਹੁੰਦਾ ਕਿ ਨਹੀਂ ਨਹੀਂ ਇੱਦਾਂ ਨਹੀਂ, ਇਹ ਨਹੀਂ ਦੇਖਿਆ ਜਾਂਦਾ।
ਅੱਛਾ, ਕਿ ਕੁੱਟ ਜ਼ਿਆਦਾ ਪੈ ਰਹੀ ਹੈ, ਹਨਾ?
ਹਾਂ।